ਚੁੱਕੇ ਸੀਗੇ ਮੇਰਾ ਸਵਾਲ ਹੈ ਸ਼ੀਤਲ ਲੰਗਰਾਲ ਨੂੰ ਮੇਰਾ ਸਵਾਲ ਹੈ ਕਿ ਕੀ ਉਹ ਸਮਝ ਚੁੱਕੇ ਸੀਗੇ 2.5 ਮਹੀਨੇ ਭਾਜਪੀ ਦੀ ਕੈਂਪੇਨ ਦੇ ਵਿੱਚ ਫਿਰ ਕੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਕਿ ਭਾਜਪੀ ਦੇ ਪੱਲੇ ਕੁਝ ਹੈ ਨਹੀਂ ਔਰ ਉਹਨਾਂ ਨੂੰ ਲੋਕਾਂ ਨੇ ਜਲੰਧਰ ਵੈਸ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੇ ਉਹ ਬੁਰੀ ਤਰ੍ਹਾਂ ਹਾਰਨਗੇ ਬੁਰੀ ਤਰ੍ਹਾਂ ਸ਼ਿਕਸਤ ਹੋਣਗੇ ਇਥੋਂ ਕਿ ਐਸੇ ਕਰਕੇ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਸੀ ਉਹ ਵਾਪਸ ਲਿਆ ਪਰ ਖੁਸ਼ਕਿਸਮਤੀ ਸਾਡੀ ਆਮ ਆਦਮੀ ਪਾਰਟੀ ਦੀ ਔਰ ਜਲੰਧਰ ਵੈਸਟ ਦੇ ਲੋਕਾਂ ਦੀ ਕਿ ਉਹ ਅਸਤੀਫਾ ਉਹਨਾਂ ਦੇ ਅਸਤੀਫਾ ਵਾਪਸ ਲੈਣ ਤੋਂ 2 ਦਿਨ ਪਹਿਲਾਂ ਮਨਜ਼ੂਰ ਹੋ ਚੁੱਕਿਆ ਸੀਗਾ ਤੇ ਅੱਜ ਆਮ ਆਦਮੀ ਪਾਰਟੀ 10 ਤਰੀਕ ਨੂੰ ਜਲੰਧਰ ਵੈਸਟ ਦੇ ਲੋਕਾਂ ਦੇ ਦੇ ਰਾਹੀਂ ਇੱਕ ਚੰਗਾ ਇਮਾਨਦਾਰ ਕੈਂਡੀਡੇਟ ਜਿਹੜਾ ਐਮਐਲਏ ਬਣਨ ਜਾ ਰਹੀ ਹੈ ਸੋ ਮੇਰਾ ਪਹਿਲਾ ਸਵਾਲ ਕੀ ਕਾਰਨ ਸੀਗੇ ਕਿ ਪਹਿਲਾਂ ਤੁਸੀਂ ਅਸਤੀਫਾ ਦਿੱਤਾ ਵਿਧਾਨ ਸਭਾ ਦੇ ਸਪੀਕਰ ਨੂੰ ਮੁੜ ਕੇ ਵਾਪਸ ਕਰਨ ਚੱਲ ਪਏ ਕੀ ਤੁਹਾਨੂੰ ਜੋ ਜਨਾਜ਼ਾ ਬੀਜੇਪੀ ਦਾ ਨਿਕਲਣ ਵਾਲਾ ਕੀ ਤੁਹਾਨੂੰ ਪਲੀਪੰਤੀ ਅੰਦਾਜ਼ਾ ਹੋ ਚੁੱਕਿਆ ਸੀਗਾ ਜਾਂ ਤੁਹਾਡੀਆਂ ਜਿਹੜੀਆਂ ਕੋਈ ਕਮਿਟਮੈਂਟਾਂ ਹੋਈਆਂ ਸੀਗੀਆਂ ਸੈਟਿੰਗਾਂ ਹੋਈਆਂ ਸੀਗੀਆਂ ਉਹਦੇ ਉੱਪਰ ਬੀਜੇਪੀ ਖੜਾ ਨਹੀਂ ਉੱਤਰੀ ਸੀਗੀ ਮੇਰਾ ਦੂਸਰਾ ਸਵਾਲ ਸ਼ੀਤਲ ਲੰਗਰਾਲ ਨੂੰ ਕਿ ਅੱਜ ਤੋਂ ਨਹੀਂ ਜਲੰਧਰ ਵੈਸਟ ਦੇ ਲੋਕ ਨੇ ਜਿਹੜੇ ਉਹ ਪਿਛਲੇ 30 40 ਸਾਲਾਂ ਤੋਂ ਸ਼ੀਤਲ ਅੰਗਰਾਲ ਔਰ ਸੁਸ਼ੀਲ ਕੁਮਾਰ ਰਿੰਕੂ ਦੇ ਜੋ ਆਪਸ ਦੇ ਵਿੱਚ ਰਿਸ਼ਤੇ ਰਹੇ ਨੇ ਜੋ ਇਟ ਕੁੱਤੇ ਦਾ ਵੈਰ ਰਿਹਾ ਹੈ ਜੋ ਦੁਸ਼ਮਣੀਆਂ ਰਹੀਆਂ ਨੇ ਜਿਹਦੇ ਵਿੱਚ ਉਹਨਾਂ ਨੇ ਇੱਕ ਦੂਜੇ ਦੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਿਆ ਇਹ じゃ ਕਿਹੜਾ ਕਾਮਨ ਇੰਟਰਸਟ ਸੀਗਾ ਇਹ じゃ ਕਿਹੜਾ ਦੋਨਾਂ ਦਾ ਨਿੱਜੀ ਹਿੱਤ ਪੈਦਾ ਕੀਤਾ ਬੀਜੇਪੀ ਨੇ ਕਿ ਅੱਜ ਜੋ ਦੋਨੋਂ ਕਿ ਓ ਖਿਚੜੀ ਹੋਏ ਫਿਰਦੇ ਨੇ ਔਰ ਇਸ ਤੋਂ ਵੀ ਵੱਡਾ ਸਵਾਲ ਉਹਨਾਂ ਨੂੰ ਇਹ ਹੈ ਕਿ ਜਿਹੜੇ ਉਹਨਾਂ ਦੇ ਦੋਏ ਪਾਸਿਆਂ ਦੇ ਸੈਂਕੜੇ ਸਾਥੀਆਂ ਨੇ ਵਰਕਰਾਂ ਨੇ ਸਪੋਰਟਰਾਂ ਨੇ ਉਹਨਾਂ ਪਿੱਛੇ ਲੜਾਈਆਂ ਲੜੀਆਂ ਉਹਨਾਂ ਪਿੱਛੇ ਪਰਚੇ ਕਰਾਏ ਕਿ ਉਹਨਾਂ ਦਾ ਅੱਜ ਕੀ ਹਾਲ ਹੈ ਤੁਸੀਂ ਤਾਂ ਦੋਨੋਂ ਜੱਫੀਆਂ ਪਾ ਕੇ ਆਪ ਦੇ ਇੱਕ ਕਾਮਨ ਇੰਟਰਸਟ ਪਿੱਛੇ ਤੁਸੀਂ ਤਾਂ ਤੁਰਪੇ ਪਰ ਜਿਨ੍ਹਾਂ ਸਾਥੀਆਂ ਨੇ ਤੁਹਾਡੇ ਨਾਲ ਪਰਚੇ ਸਹੇ ਨੇ ਇੱਕ ਦੂਜੇ ਦੇ ਪਰਿਵਾਰਾਂ ਦੇ ਉੱਪਰ ਵੀ ਪਰਚੇ ਕਰਾਉਣ ਦੇ ਵਿੱਚ ਕਸਰ ਨਹੀਂ ਛੱਡੀ ਉਹਨਾਂ ਦਾ ਕੀ ਸਟੇਟਸ ਹੈ ਇਹ ਅੱਜ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗਰਾਲ ਜ਼ਰੂਰ ਦੱਸਣਾ ਮੇਰਾ ਤੀਸਰਾ ਸਵਾਲ ਲੋਕ ਕਿਸੇ ਨੂੰ ਵੀ ਚੁਣਦੇ ਨੇ ਜਦੋਂ ਵੋਟਾਂ ਪਾ ਕੇ ਤੇ ਲੋਕ ਐਕਸਪੈਕਟ ਕਰਦੇ ਨੇ ਔਰ ਪੋਲੀਟੀਕਲ ਕਲਾਸ ਦੀ ਜ਼ਿੰਮੇਵਾਰੀ ਹੁੰਦੀ ਹੈ ਲੀਡਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੇ ਇਲਾਕਿਆਂ ਦੇ ਵਿੱਚ ਉਹਨਾਂ ਦੇ ਹਲਕੇ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਇਲਿਗਲ ਐਕਟੀਵਿਟੀ ਕੋਈ ਮਾੜੀ ਐਕਟੀਵਿਟੀ ਚਾਹੇ ਉਹ ਚੋਰੀਆਂ ਚਕਾਰੀਆਂ ਨੇ ਚਾਹੇ ਉਹ ਨਸ਼ੇ ਨੇ ਚਾਹੇ ਉਹ ਦੜੇ ਸੱਟੇ ਨੇ ਚਾਹੇ ਉਹ ਲੋਟਰੀਆਂ ਨੇ ਚਾਹੇ ਉਹ ਨਕਲੀ ਸ਼ਰਾਬਾਂ ਨੇ ਚਾਹੇ ਉਹ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਨੇ ਇਹ ਹਰੇਕ ਚੁਣੇ ਹੋਏ ਨੁਮਾਇंदे ਦੀ ਜ਼ਿੰਮੇਵਾਰੀ ਹੁੰਦੀ ਹੈ ਇਨਸ਼ੋਰ ਕਰਨਾ ਕਿ ਆਪਦੇ ਹਲਕੇ ਦੇ ਵਿੱਚ ਉਹ ਇਨਸ਼ੋਰ ਕਰੇ 100% ਨਾ ਸੀ ਤਾਂ ਘੱਟੋ ਘੱਟ 100% ਕੋਸ਼ਿਸ਼ ਜ਼ਰੂਰ ਹੋਣੀ ਚਾਹੀਦੀ ਹੈ ਹਰੇਕ ਚੁਣੇ ਹੋਏ ਨੁਮਾਇंदे ਦੀ ਕਿ ਅਜਿਆ ਇਲੀਗਲ ਐਂਟੀ ਸੋਸ਼ਲ ਇਮੋਰਲ ਐਕਟੀਵਿਟੀਆਂ ਨੇ ਜਿਹੜੀਆਂ ਉਹ ਕੋਈ ਵੀ ਲੀਡਰ ਆਪਦੇ ਹਲਕੇ ਦੇ ਵਿੱਚ ਚੱਲਣ ਨਾ ਦੇਵੇ ਪਰ ਹੁਣ ਪਿਛਲੇ ਤਕਰੀਬਨ 5-6 ਦਿਨਾਂ ਤੋਂ ਅਸੀਂ ਲੋਕ ਜਿਹੜੇ ਬਾਹਰੋਂ ਆਇਆ ਤੇ ਸਾਡੇ ਵਰਗੇ ਹੋਰ ਸੈਂਕੜੇ ਲੋਕ ਉਹ ਜਦੋਂ ਸ਼ੀਤਲ ਲੰਗਰਾਲ ਦੀ ਪਿਛਲੇ 2 ਸਵਾ 2 ਸਾਲਾਂ ਦੀਆਂ ਕਾਰਵਾਈਆਂ ਸੁਣਦੇ ਨੇ ਉਹਨਾਂ ਦਾ ਜਿਹੜਾ ਪੋਲਿਟਿਕਲ ਪਾਸਟ ਹੈ ਕ੍ਰਿਮਨਲ ਪਾਸਟ ਉਹਨੂੰ ਤਾਂ ਛੱਡ ਦਈਏ ਪਰ ਇਹਨਾਂ 2 ਸਾਲਾਂ ਦੇ ਵਿੱਚ ਕੀ ਇਹ ਸ਼ੀਤਲ ਲੰਗਰਾਲ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਕਿ ਜਿੰਨੀਆਂ ਇਲਲੀਗਲ ਐਕਟੀਵਿਟੀਆਂ ਦੜੇ ਸੱਟੇ ਲੋਟਰੀਆਂ ਜਿੰਨੇ ਜਹਾਨ ਪਰ ਦੇ ਜਿੰਨੇ ਜਹਾਨਪਰ ਦੇ ਗੰਦੇ ਮਾੜੇ ਕ੍ਰਿਮੀਨਲ ਕੰਮ ਨੇ ਉਹਨਾਂ ਦੇ ਵਿੱਚ ਸ਼ੀਤਲ ਅੰਗਰਾਲ ਦਾ ਨਾਮ ਬੋਲਦਾ ਹੈ ਸ਼ੀਤਲ ਅੰਗਰਾਲ ਜੀ ਤੁਹਾਨੂੰ ਆਪਦੇ ਆਪਦੇ ਪੌਣੇ 2 ਲੱਖ ਵੋਟਰਾਂ ਦੇ ਦਰਵਾਜ਼ੇ ਤੇ ਜਾਣ ਤੋਂ ਪਹਿਲਾਂ ਇਸ ਸਵਾਲ ਦਾ ਜਵਾਬ ਹੈ ਜਿਹੜਾ ਉਹ ਜ਼ਰੂਰ ਲੈ ਕੇ ਜਾਏ ਉਹਨਾਂ ਤੱਕ ਮੇਰਾ ਚੌਥਾ ਸਵਾਲ ਸ਼ੀਤਲ ਅੰਗਰਾਲ ਨੂੰ ਕਿ ਅੱਜ ਤਕਰੀਬਨ ਸਵਾ ਦੋ ਸਾਲ ਹੋਏ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਸਮੂਚੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਬੇਤਹਾਸ਼ਾ ਕੰਮ ਨੇ ਜਿਹੜੇ ਉਹ ਹੋ ਰਹੇ ਨੇ ਔਰ ਖਾਸ ਤੌਰ ਤੇ ਕਾਰਪੋਰੇਸ਼ਨ ਦੇ ਵਿੱਚ ਉਚੇਚੇ ਤੌਰ ਤੇ ਜਲੰਧਰ ਦੀ ਗੱਲ ਕਰ ਲਈਏ ਤੇ ਚਾਹੇ ਪੰਜਾਬ ਸਰਕਾਰ ਵੱਲੋਂ ਲਗਾ ਲਿਏ ਚਾਹੇ ਕਾਰਪੋਰੇਸ਼ਨ ਵੱਲੋਂ ਲਗਾ ਲਿਏ ਸੈਂਕੜੇ ਕਰੋੜਾਂ ਦੇ ਫੰਡਸ ਨੇ ਜਿਹੜੇ ਉਹ ਆਏ ਨੇ ਜਲੰਧਰ ਦੇ ਵਿੱਚ ਮੈਂ ਪੁੱਛਣਾ ਚਾਹਣਾ ਸ਼ੀਤ ਲੰਗਰਾਲ ਨੂੰ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਇੱਕ ਵੀ ਇਹੋ ਜਿਹਾ ਡਵੈਲਪਮੈਂਟ ਦਾ ਕੰਮ ਜਿਹੜਾ ਉਹ ਪੰਜਾਬ ਸਰਕਾਰ ਤੋਂ ਜਾਂ ਕਾਰਪੋਰੇਸ਼ਨ ਤੋਂ ਕਰਾ ਸਕੇ ਹੋਣਾ ਮੈਂ ਉਹਦੇ ਬਾਰੇ ਜ਼ਰੂਰ ਪੁੱਛਣਾ ਚਾਹੂੰਗਾ ਕਿ ਲੋਕ ਕੰਮ ਲਈ ਚੁਣਦੇ ਨੇ ਚੰਮ ਲਈ ਨਹੀਂ ਚੁਣਦੇ ਹੈਗੇ ਨੁਮਾਇੰਦਾ ਇੱਕ ਵੀ ਇਹੋ ਜਿਹਾ ਕੰਮ ਹੈ ਜਿਹੜਾ ਡਵੈਲਪਮੈਂਟ ਦਾ ਉਹ ਲੋਕਾਂ ਦੇ ਵਿੱਚ ਦੱਸਣ ਅੱਜ ਤਾਂ ਹੀ ਉਹ ਲੋਕਾਂ ਦੀ ਵੋਟ ਦੇ ਹੱਕਦਾਰ ਨੇ ਜਿਹੜੇ ਉਹ ਹੋ ਸਕਣਗੇ ਇਸ ਤੋਂ ਇਲਾਵਾ ਪੰਜਵਾਂ ਸਵਾਲ ਸਾਥੀਓ ਮੈਂ ਸ਼ੀਤਲ ਲੰਗਰਾਲ ਜੀ ਨੂੰ ਵੀ ਔਰ ਬੀਜੇਪੀ ਨੂੰ ਵੀ ਔਰ ਜਲੰਧਰ ਵੈਸੇ ਪੌਣੇ 2 ਲੱਖ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹੂਗਾ ਕਿ ਅੱਜ ਬੀਜੇਪੀ ਕੋਲੇ ਦੋ ਐਮਐਲਏ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਉਹ ਨੁਮਾਇੰਦਾ ਸ਼ੀਤਲ ਲੰਗਰਾਲ ਜਿਹੜਾ ਕਿ ਇੱਕ ਐਬਸੋਲਿਊਟ ਮੈਜੋਰਿਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਕੋਲੋਂ ਕੋਈ ਡੱਕਾ ਡਵੈਲਪਮੈਂਟ ਦਾ ਨਾਂ ਤੋੜਵਾ ਸਕਿਆ ਜਲੰਧਰ ਵੈਸ ਦਾ ਉਹ ਜੇ ਸੁਪੋਜ਼ ਵੈਸੇ ਤਾਂ ਜਿੱਤਣ ਦਾ ਚਾਂਸ ਹੀ ਕੋਈ ਨਹੀਂ ਹੈਗਾ ਇਹ ਰਾਈਟਿੰਗ ਔਨ ਦਾ ਵਾਲ ਹੈ ਇਹ ਹਰ ਕਿਸੇ ਨੂੰ ਦਿਖ ਰਿਹਾ ਅੱਜ ਪਰ ਜੇ ਉਹ ਜਿੱਤ ਵੀ ਜਾਂਦੇ ਨੇ ਸੁਪੋਜ਼ ਕਰੋ ਜਿਹੜਾ ਕਿ ਇੰਪੋਸੀਬਲ ਹੈ ਤੇ ਉਹ ਆਪੋਜੀਸ਼ਨ ਦੇ ਐਮ ਐਲ ਏ ਬਣ ਕੇ ਐਜਾ ਕਿਹੜਾ ਕੰਮ ਹੈ ਪੰਜਾਬ ਸਰਕਾਰ ਤੋਂ ਕਰਾ ਸਕਣਗੇ ਜਿਹੜਾ ਕਿ ਉਹ ਸਰਕਾਰ ਦੇ ਵਿੱਚ ਰਹਿੰਦੇ ਨਾ ਕਰਵਾ ਸਕੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਐਬਸੋਲਿਊਟ ਮੈਜੋਰਿਟੀ ਦੇ ਨਾਲ ਆਵਾਦੀ ਪਾਰਟੀ ਦੀ ਸਰਕਾਰ ਪੰਜਾਬ ਦੀ ਸੇਵਾ ਕਰ ਰਹੀ ਹੈ ਡਵੈਲਪਮੈਂਟ ਦੇ ਜਿੰਨੇ ਕੰਮ ਨੇ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ ਹਾਂ ਜਿੱਥੇ ਇਹੋ ਜੇ ਮਾੜੇ ਨਲਾਇਕ ਅੰਸਰ ਸੀਗੇ ਉਹਨਾਂ ਦੇ ਡਵੈਲਪਮੈਂਟ ਜਿਹੜੀਆਂ ਉਹ ਨਹੀਂ ਹੋਈਆਂ ਹੈਗੀਆਂ ਜਿਦੇਲੇ ਸਿੱਧੇ ਤੌਰ ਤੇ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਇਹੋ ਜੇ ਐਮਐਲਏ ਦੀਆਂ ਨੁਮਾਇੰਦਿਆਂ ਬਣਦੀਆਂ ਨੇ ਮੈਂ ਇਹਦੇ ਨਾਲ ਨਾਲ ਇਹ ਪੰਜ ਸਵਾਲ ਨੇ ਜਿਹੜੇ ਇਹ ਮੈਂ ਸ਼ੀਤਲ ਅੰਗਰਾਲ ਤੋਂ ਔਰ ਬੀਜੇਪੀ ਤੋਂ ਪੁੱਛਣਾ ਚਾਹਣਾ ਜਿਹੜੇ ਤੁਹਾਡੇ ਸਾਹਮਣੇ ਰੱਖੇ ਨੇ ਦੂਜੇ ਪਾਸੇ ਸਾਥੀਓ ਮੈਂ ਦੋ ਗੱਲਾਂ ਮੈਂ ਹੋਰ ਕਰਨੀਆਂ ਨੇ ਸ਼ੀਤਲ ਅੰਗਰਾਲ ਨੂੰ ਕਿ ਹੁਣ ਆ ਪਿਛਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਕਿ ਜੀ ਕੰਮ ਨਹੀਂ ਹੁੰਦੇ ਪੰਜਾਬ ਸਰਕਾਰ ਤੋਂ ਜਦੋਂ ਮੁੱਖ ਮੰਤਰੀ ਕੋਲੇ ਜਾਂਦੇ ਆ ਪੰਜਾਬ ਸਰਕਾਰ ਕੋਲ ਜਾਂਦੇ ਆ ਤੇ ਕੰਮ ਨਹੀਂ ਹੁੰਦੇ ਤੇ ਸ਼ੀਤਲ ਲੰਗਰਾਲ ਜੀ ਤੁਸੀਂ ਉਹ ਸਮਾਂ ਭੁੱਲ ਗਏ ਜਦ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ 40 ਮਿੰਟ ਲਗਾਤਾਰ ਤੁਸੀਂ ਪੰਜਾਬ ਸਰਕਾਰ ਦੇ ਔਰ ਭਗਵੰਤ ਮਾਨ ਜੀ ਦੀ ਰਹਿਨਮਾਈ ਦੇ ਉਹਨਾਂ ਦੀ ਲੀਡਰਸ਼ਿਪ ਦੇ ਲਗਾਤਾਰ 40 ਮਿੰਟ ਕਸੀਦੇ ਪੜੇ ਸੀਗੇ ਉਹ ਗੱਲ ਝੂਠ ਸੀ ਜਿਹੜੀ ਪਵਿੱਤਰ ਵਿਧਾਨ ਸਭਾ ਦੇ ਸਦਨ ਦੇ ਵਿੱਚ ਬੋਲੀ ਸੀ ਤੁਸੀਂ ਜਾਂ ਆਹ ਗੱਲ ਜਿਹੜੀ ਤੁਸੀਂ ਹੁਣ ਕਹਿ ਰਹੇ ਝੂਠ ਫਲਾ ਰਹੇ ਹੋ ਤੁਸੀਂ ਇਹ ਦੋਨੋਂ ਦੇ ਵਿੱਚੋਂ ਇੱਕ ਗੱਲ ਤਾਂ ਜ਼ਰੂਰ ਝੂਠ ਸੀਗੀ ਇਹ ਉਹਨਾਂ ਨੂੰ ਕਲੀਅਰ ਕਰਨਾ ਪਊਗਾ ਹਾਂ ਕੰਮ ਨਹੀਂ ਹੁੰਦੇ ਸੀਗੇ ਸ਼ੀਤਲ ਲੰਗਰਾਲ ਦੀ ਮੈਂ ਇੱਕ ਗੱਲ ਦੇ ਨਾਲ ਸਹਿਮਤ ਹਾਂ ਕਿ ਕੰਮ ਨਹੀਂ ਹੁੰਦੇ ਹੋਣਗੇ ਕਿਹੜੇ ਕੰਮ ਨਹੀਂ ਹੁੰਦੇ ਹੋਣਗੇ ਕਿੰਨਾ ਕੰਮ ਆ ਲਈ ਜਾਂਦੇ ਸੀਗੇ ਮੁੱਖ ਮੰਤਰੀ ਕੋਲੇ ਕਿ ਜੀ ਜਿਹੜੇ ਮੇਰੇ ਸਾਥੀ ਦਾਣਾ ਸੱਟਾ ਲਾਉਂਦੇ ਨੇ ਉਹਨਾਂ ਤੇ ਪਰਚਾ ਨਾ ਕਰੋ ਕਿ ਜੀ ਸਾਨੂੰ ਕਿ ਜੀ ਨਕਲੀਆਂ ਸ਼ਰਾਬਾਂ ਵੇਚਣ ਦੀ ਨਸ਼ੇ ਵੇਚਣ ਦੀ ਲੋਕਾਂ ਦੀ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਕਰਨ ਦੀ ਨਕਲੇ ਨਕਲੀ ਜਾਲੀ ਕੰਮ ਕਰਨ ਦੀ ਕਰਪਸ਼ਨਾਂ ਕਰਨ ਦੀਆਂ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਇਜਾਜ਼ਤਾਂ ਲੈਣ ਜਾਂਦੇ ਹੋਣਗੇ ਉਹ ਕੰਮ ਸ਼ੀਤਲ ਲੰਗਰਾਲ ਦੇ ਜ਼ਰੂਰ ਨਹੀਂ ਹੋਏ ਹੋਣੇਗੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਪਰ ਜਿੱਥੇ ਤੱਕ ਡਿਵੈਲਪਮੈਂਟ ਦੇ ਕੰਮ ਨੇ ਲੋਕਾਂ ਦੇ ਕੰਮ ਨੇ ਲੋਕਾਂ ਦੀ ਵੈਲਫੇਅਰ ਦੇ ਕੰਮ ਨੇ ਮੈਂ ਅੱਜ ਦਾਅਵੇ ਨਾਲ ਕਹਿ ਸਕਦਾ ਕਿ ਕੱਲੇ ਉਹਨਾਂ ਹਲਕਿਆਂ ਦੇ ਵਿੱਚ ਹੀ ਨਹੀਂ ਵੀ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਨਹੀਂ ਵੀ ਹੈਗੇ ਉਹਨਾਂ ਦੇ ਵਿੱਚ ਵੀ ਅੱਜ ਡਿਵੈਲਪਮੈਂਟ ਦਾ ਕੰਮ ਕੋਈ ਚਾਹੇ ਮੁੱਖ ਮੰਤਰੀ ਕੋਲੇ ਜਾਂ ਸਾਡੇ ਕਿਸੇ ਮੰਤਰੀ ਕੋਲੇ ਕੰਮ ਨੂੰ ਡਿਵੈਲਪਮੈਂਟ ਦੇ ਕੰਮਾਂ ਨੂੰ ਕਿਸੇ ਨੂੰ ਨਾ ਨਹੀਂ ਹੈਗੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ